ਕੀ ਨਾਮ ਹੈ ਮੈਮ ਤੁਹਾਡਾ?
ਭਾਵਨਾ ਰਾਣੀ।
ਮੈਮ, ਅੱਜ ਇੱਥੇ ਬਲੱਡ ਡੋਨੇਟ ਕਰਨ ਆਏ ਹੋ ਤੇ ਕਿੰਨੇ ਵਾਰੀ ਬਲੱਡ ਡੋਨੇਟ ਕਰ ਚੁੱਕੇ ਹੋ ਤੁਸੀਂ?
ਫਸਟ ਟਾਈਮ ਹੈ ਮੇਰਾ।
ਫਸਟ ਟਾਈਮ ਹੈ। ਤੁਹਾਨੂੰ ਇਹ ਸੋਚੀ ਕਿਸ ਤਰ੍ਹਾਂ ਆਈ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈ?
ਬਸ ਇਹ ਹੈ ਕਿ ਅੱਗੇ ਕਿਸੇ
ਕੰਮ ਆਏ ਮੇਨ, ਜਿਵੇਂ ਕਈਆਂ ਨੂੰ ਚਾਹੀਦਾ ਹੁੰਦਾ, ਲੋੜਵੰਦ ਹੁੰਦੇ ਨੇ ਜਿਵੇਂ। ਐਂਡ ਮੇਰੇ ਹਸਬੰਡ ਕਰਨ ਆ ਰਹੇ ਸੀ ਤਾਂ ਮੈਨੂੰ ਵੀ ਹੋਇਆ ਕਿ ਮੈਂ ਵੀ ਕਰਕੇ ਆਵਾਂ।
ਠੀਕ ਹੈ।
ਹਾਂਜੀ।
ਤੇ ਅੱਗੇ ਵੀ ਤੁਹਾਡੀ ਵੀ ਹੈ ਵੀ ਵੀ ਅ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਵੀ ਅੱਗੇ ਵੀ ਤੁਸੀਂ ਬਲੱਡ ਡੋਨੇਟ ਕਰੋਗੇ?
ਹਾਂਜੀ, ਸ਼ੋਰ ਜੀ।
ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ?
ਅੱਛਾ ਫੀਲ ਹੋ ਰਿਹਾ ਹੈ।
ਤੁਹਾਨੂੰ ਕੋਈ ਵੀਕਨੈਸ ਵਗੈਰਾ ਜਾਂ ਜਿਵੇਂ ਲੋਕ ਕਹਿੰਦੇ ਨੇ ਵੀਕਨੈਸ ਆ ਜਾਂਦੀ ਹੈ ਜਾਂ ਬਲੱਡ ਦੇਣ ਨਾਲ ਕੋਈ ਕਮਜ਼ੋਰੀ ਆ ਜਾਂਦੀ ਹੈ, ਐਸਾ ਤਾਂ ਕੁਝ ਨਹੀਂ ਫੀਲ ਹੋ ਰਿਹਾ?
ਨਹੀਂ। ਨਹੀਂ, ਨਹੀਂ। ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ।
ਹਾਂਜੀ, ਆਪਣਾ ਨਾਮ ਦੱਸੋ ਜੀ।
ਅਨਿਲ ਕੁਮਾਰ।
ਅੱਛਾ, ਤੁਸੀਂ ਅੱਜ ਇਸ ਕੈਂਪ ਦੇ ਵਿੱਚ ਬਲੱਡ ਦੇਣ ਆਏ ਹੋ, ਕਿਵੇਂ ਮਹਿਸੂਸ ਹੋ ਰਿਹਾ ਹੈ?
ਬਹੁਤ ਅੱਛਾ ਔਰ ਬਹੁਤ ਵਧੀਆ।
ਕਿੰਨੇ ਵਾਰੀ ਬਲੱਡ ਦੇ ਚੁੱਕੇ ਹੋ ਤੁਸੀਂ?
ਮੈਂ ਨੀਅਰ ਅਬਾਊਟ ਦਸ ਟਾਈਮ ਦੇ ਚੁੱਕੇ ਹਾਂ।
ਦਸ ਵਾਰੀ ਦੇ ਚੁੱਕੇ ਹੋ?
ਹਾਂਜੀ ਹਾਂਜੀ ਸਰ।
ਔਰ ਤੁਹਾਨੂੰ ਜਿਹੜਾ ਹੈ ਵੀ ਇਹ ਜਿਹੜੀ ਸੇਵਾ ਕਰ ਰਹੇ ਹੋ ਤੁਸੀਂ ਬਲੱਡ ਡੋਨੇਟ ਦੀ, ਇਹਦੇ 'ਚ ਤੁਹਾਨੂੰ ਕੀ ਫੀਲ ਹੁੰਦਾ, ਕੀ ਮਹਿਸੂਸ ਹੁੰਦਾ ਅੱਗੇ?
ਮੈਨੂੰ ਤਾਂ ਬਹੁਤ ਅੱਛਾ ਹੁੰਦਾ, ਕਾਫੀ ਬਿਮਾਰੀਆਂ ਤੋਂ ਬਚਾਓ ਹੁੰਦਾ, ਜਿਵੇਂ ਕੋਲੇਸਟ੍ਰੋਲ ਵਗੈਰਾ, ਉਹਦਾ ਵੀ ਬਹੁਤ ਬੈਨੀਫਿਟ ਹੈ। ਬਲੱਡ ਦੇਣ ਨਾਲ ਇਹ ਵੀ ਹੋਰਾਂ ਦਾ ਵੀ ਬੈਨੀਫਿਟ ਹੁੰਦਾ ਹੈ। ਔਰ ਮੈਂ ਕਹਿੰਦਾ ਸਭ ਨੂੰ ਦੇਣਾ ਚਾਹੀਦਾ, ਜਿੰਨੇ ਵੀ ਅੱਛਾ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਵਿੱਚ ਲੋਕੀ ਇੱਕ ਦੂਜੇ ਦੇ ਦੁਸ਼ਮਣ ਹੋਏ ਹੋਏ ਨੇ। ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਵੀ ਬਾਲਣ ਵਾਲੇ ਬਹੁਤ ਲੋਕ ਨੇ। ਇਹ ਨੌਜਵਾਨਾਂ ਨੇ ਆਪਣੇ ਨਾੜਾਂ 'ਚੋਂ ਖੂਨ ਕੱਢ ਕੇ ਕਿਸੇ ਦੀ ਜਾਨ ਬਚਾਉਣ ਦੇ ਵਾਸਤੇ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਪ੍ਰਧਾਨ ਪ੍ਰਵੀਨ ਜੀ, ਮੁਖੀ ਜੀ ਤੇ ਹੰਸ ਜੀ ਦਾ ਤੇ ਉਹਨਾਂ ਦੀ ਟੀਮ ਦਾ ਤੇ ਉਤਰਾਦੀ ਪੰਚਾਇਤ ਦਾ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਕਹਿਣਾ ਕਿ ਆਪਣੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ। ਇਹ ਜਦੋਂ ਖੂਨ ਹੈ, ਜਦੋਂ ਹਸਪਤਾਲ ਵਿੱਚ ਪਹੁੰਚਦਾ ਹੈ, ਉਹ ਜਾਤੀ, ਪੰਥ, ਸੰਪਰਦਾਇ ਤੋਂ ਉੱਪਰ ਉੱਠ ਕੇ ਉਹ ਕੰਮ ਕਰਦਾ ਹੈ। ਅਚਾਨਕ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਜਦੋਂ ਹਸਪਤਾਲ ਪਹੁੰਚਦਾ ਹੈ, ਉਸ ਦਾ ਪਰਿਵਾਰ ਨਹੀਂ ਹੁੰਦਾ। ਇਹੀ ਖੂਨ ਹੈ ਜਿਹਦਾ ਉਹਦੀ ਜ਼ਿੰਦਗੀ ਬਚਾ ਦਿੰਦਾ ਹੈ। ਜੇ ਖੂਨ ਨਾ ਹੋਵੇ ਤਾਂ ਉਹਦੀ ਜ਼ਿੰਦਗੀ ਜਾ ਸਕਦੀ ਹੈ। ਇਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਕਿ ਅੰਦਰ ਆਪਣੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰੋ ਤੇ ਵੱਧ ਤੋਂ ਵੱਧ ਖੂਨ ਦਾਨ ਕਰੋ। ਜਿੰਦੇ ਜੀ ਖੂਨ ਦਾਨ, ਮਰਨ ਤੋਂ ਬਾਅਦ ਅੱਖਾਂ ਦਾਨ ਵੀ ਜ਼ਰੂਰ ਕਰੋ।
ਮੈਂ ਅਨਿਲ ਕੁਮਾਰ ਟੰਨੀ, ਸਮਾਜ ਸੇਵੀ।
ਅੱਜ ਜਿਹੜਾ ਕੈਂਪ ਲਾਇਆ, ਉਹਨੂੰ ਜਾਣਕਾਰੀ ਦਿਓ।
ਅੱਜ ਸਾਡੀ ਉਤਰਾਦੀ ਪੰਚਾਇਤ ਦੀ ਤਰਫੋਂ ਦੂਸਰਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਥੈਲੀਸੀਮੀਆ ਦੇ ਬੱਚਿਆਂ ਵਾਸਤੇ। ਰਜਿੰਦਰਾ ਹਸਪਤਾਲ ਦੀ ਟੀਮ ਆਈ ਹੋਈ ਹੈ ਇੱਥੇ, ਉਹਨਾਂ ਥੈਲੀਸੀਮੀਆ ਦੇ ਬੱਚਿਆਂ ਵਾਸਤੇ ਲਗਾਇਆ ਜਾ ਰਿਹਾ ਹੈ।
ਕਿੰਨੇ ਕੁ ਯੂਨਿਟ ਹੋ ਗਏ?
ਤਕਰੀਬਨ ਪਚਵੰਜਾ ਸੱਠ ਯੂਨਿਟ ਹੋ ਚੁੱਕੇ ਹੈ
ਕਿੰਨਾ ਟਾਰਗੇਟ ਰੱਖਿਆ ਹੋਇਆ?
ਟਾਰਗੇਟ ਅਸੀਂ ਸੌ ਦਾ ਰੱਖਿਆ ਹੈ, ਪਰ ਸਾਨੂੰ ਲੱਗਦਾ ਟਾਰਗੇਟ ਸੌ ਤੋਂ ਵੀ ਜ਼ਿਆਦਾ ਜਾਏਗਾ, ਕਿਉਂਕਿ ਲੋਕਾਂ 'ਚ ਬਹੁਤ ਹੀ ਉਤਸ਼ਾਹ ਹੈ ਖੂਨ ਦੇਣ ਵਾਸਤੇ, ਕਿਉਂਕਿ ਜਿਹੜਾ ਇਹ ਖੂਨਦਾਨ ਹੈ, ਮਹਾਂਦਾਨ ਹੈ। ਇਹਦੇ ਨਾਲ ਲੋਕਾਂ ਦੀ ਜਾਨ ਸੇਵ ਹੁੰਦੀ ਹੈ। ਤੇ ਸਾਡੀ ਪੰਚਾਇਤ ਦੀ ਤਰਫੋਂ ਸਾਰਿਆਂ ਨੂੰ ਦੁਬਾਰਾ ਵੀ ਤੁਹਾਡੀ ਤਰਫੋਂ ਵੀ ਬੇਨਤੀ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਓ ਇੱਥੇ, ਦੋ ਵਜੇ ਤੱਕ ਇਹ ਕੈਂਪ ਚੱਲੇਗਾ, ਆਪਣਾ ਵੱਧ ਚੜ੍ਹ ਕੇ ਇਸ ਵਿੱਚ ਯੋਗਦਾਨ ਦਿਓ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਖੂਨਦਾਨ ਕਰਨਾ ਚਾਹੀਦਾ ਹੈ। ਜਿਹੜਾ ਵੀ ਖੂਨਦਾਨ ਕਰਦਾ ਹੈ, ਇੱਕ ਤਾਂ ਹਰੇਕ ਬਿਮਾਰੀਆਂ ਵਾਸਤੇ ਵੀ ਇਹ ਚੀਜ਼ ਠੀਕ ਹੈ। ਬੰਦੇ ਦਾ ਜਿਹੜਾ ਗਾੜਾ ਖੂਨ ਹੁੰਦਾ ਹੈ, ਉਹ ਵੀ ਫਿਰ ਠੀਕ ਹੋ ਜਾਂਦਾ ਹੈ। ਵੱਧ ਤੋਂ ਵੱਧ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਾਂਗਾ ਕਿ ਖੂਨਦਾਨ ਦਿਓ ਤੇ ਆਪਾਂ ਥੈਲੀਸੀਮੀਆ ਦੇ ਬੱਚਿਆਂ ਵਾਸਤੇ ਜਿਹੜਾ ਇਹ ਕੈਂਪ ਲਗਾਇਆ ਹੈ, ਇੱਕ ਖੂਨ ਦੀ ਸੇਵਾ ਚਾਰ ਬੰਦਿਆਂ ਦੀ ਜਾਨ ਬਚਾਉਂਦੀ ਹੈ। ਮੇਰੀ ਸਾਰਿਆਂ ਨੂੰ ਫਿਰ ਦੁਬਾਰਾ ਤੋਂ ਤੁਹਾਡੇ ਚੈਨਲ ਰਾਹੀਂ ਵੀ ਬੇਨਤੀ ਹੈ ਕਿ ਇੱਥੇ ਆਓ ਤੇ ਵੱਧ ਚੜ੍ਹ ਕੇ ਖੂਨਦਾਨ ਕਰੋ।